ਜਿਨ੍ਹਾਂ ਦੇ ਨਾਮ ਰਾਰੀ, ਰੂਲੇ, ਰੋਤਾਤੀ, ਤੂਤੇ ਨਾਲ ਸ਼ੁਰੂ ਹੁੰਦੇ ਹਨ, ਉਹਨਾਂ ਦੀ Tularashi ਵਿੱਚ ਸਵਾਮੀ ਦਾ ਸ਼ੁਕਰ ਹੈ। ਆਪਣੀ ਅਤੇ ਸ਼ਨੀ ਉੱਚੀ ਰਾਸ਼ੀ ਦੇ ਲੋਕਾਂ ਲਈ ਸ਼ਨੀਦੇਵ ਹੁਣ ਸੋਨੇ ਦੇ ਪਾਏ ਵਿੱਚ ਗੋਚਰ ਕਰ ਰਹੇ ਹਨ। ਸਿੱਧੀ ਚਾਲ ਨਾਲ Tularashi ਵਾਲਿਆਂ ਨੂੰ ਡਬਲ ਫਾਇਦਾ ਮਿਲੇਗਾ। ਸ਼ਨੀਦੇਵ Tularashi ਵਾਲਿਆਂ ਦੀ ਜ਼ਿੰਦਗੀ ਵਿੱਚ ਚਮਤਕਾਰ ਕਰਨਗੇ। Tularashi ਵਾਲੇ ਲੋਕ ਆਪਣੇ ਆਪ ਨੂੰ ਪਹਿਲਾਂ ਤੋਂ ਵੱਧ ਐਨਰਜੈਟਿਕ, ਐਕਟਿਵ ਤੇ ਪਾਜ਼ਿਟਿਵ ਮਹਿਸੂਸ ਕਰਨਗੇ। ਉਹਨਾਂ ਨੂੰ ਹੁਣ ਕਾਫੀ ਰਿਲੀਫ ਮਿਲਣ ਵਾਲਾ ਹੈ। ਯੋਗ, ਮੈਡੀਟੇਸ਼ਨ ਅਤੇ ਬਦਲਾਵ ਤੁਹਾਡੀ ਸਿਹਤ ਬਿਹਤਰ ਕਰਦੇ। ਵਰਕ ਸਥਾਨ ਵਿੱਚ ਤੁਸੀਂ ਚਮਕਦੇ ਰਹੋਗੇ, ਲੋਕ ਮਾਣਨਗੇ, ਨਵੀਂ ਉਚਾਈ ਤੇ ਪਹੁੰਚੋਗੇ। ਸ਼ਨੀ ਦੇਵ ਦੀ ਊਰਜਾ ਨਾਲ ਨਵੀਂ ਸਕ੍ਰਿਪਟ ਲਿਖੋ, ਇੰਤਜ਼ਾਰ ਵੀ ਮਾਪੇਗਾ ਤੇ ਕੌਨਫੀਡੈਂਸ ਵਧੇਗਾ। ਤੁਹਾਡੇ ਫੈਸਲੇ ਸਹੀ ਦਿਸ਼ਾ ਵਿੱਚ ਸਾਬਤ ਹੋਣਗੇ ਅਤੇ ਸ਼ਨੀ ਲਈ ਤਰੱਕੀ ਦੇ ਰਸਤੇ ਖੋਲ੍ਹਣਗੇ। ਸ਼ਨੀ ਦੇਵ ਦੀ ਸਿੱਧੀ ਚਾਲ ਨਾਲ ਨੌਕਰੀ ਤੇ ਬਿਜ਼ਨਸ ਵਿੱਚ ਚੰਗੇ ਪਰਿਣਾਮ ਅਤੇ ਪ੍ਰਮੋਸ਼ਨ ਦੇ ਤੋਹਫੇ ਮਿਲਣਗੇ। ਤੁਹਾਡਾ ਸਮਾਜਿਕ ਦਰਜਾ ਪੜ ਸਕਦਾ ਹੈ। ਆਫਿਸਰਾਂ ਵਿੱਚ ਸੀਨੀਅਰਾਂ ਅਤੇ ਟੀਮ ਦਾ ਪੂਰਾ ਸਹਿਯੋਗ ਮਿਲੇਗਾ। ਤੁਸੀਂ ਆਪਣੇ ਗੋਲ ਹਾਸਲ ਕਰੋਗੇ, ਲਕੜੇ ਤੇਜ਼ੀ ਨਾਲ ਵਧਾਓਗੇ, ਚੰਗੇ ਨਵੇਂ ਮੌਕੇ ਮਿਲਣਗੇ, ਆਤਮ ਵਿਸ਼ਵਾਸ ਉੱਚਾ ਰਹੇਗਾ। ਤੁਹਾਡੀ ਵਾਧਾ ਹੋਵੇਗੀ, ਤੁਸੀਂ ਫ੍ਰੀਲੈਂਸ ਨਾਲ ਪੈਸੇ ਕਮਾ ਸਕਦੇ। ਤੁਹਾਨੂੰ ਆਪਣੇ ਅੰਦਰਲੇ ਟੈਲੈਂਟ ਨੂੰ ਪਛਾਣਨਾ ਹੋਵੇਗਾ, ਸਾਹਮਣੇ ਲਿਆਉਣਾ ਹੋਵੇਗਾ, ਆਪਣੀ ਸਮਰੱਥਾ ਦਾ, ਆਪਣੀ ਹੁਨਰ ਦਾ ਸਹੀ ਇਸਤੇਮਾਲ ਕਰਨਾ ਹੋਵੇਗਾ ਤੇ ਸ਼ਨੀ ਦੇਵ ਦਾ ਕਮਾਰ ਤੁਹਾਨੂੰ ਅੱਗੇ ਵਧਣ ਦੇ ਪੂਰੇ ਮੌਕੇ ਦੇਣ ਵਾਲਾ ਹੈ। ਤੁਹਾਡੀ ਡਬਲ ਇਨਕਮ ਹੋਣ ਦੀ ਵੀ ਸੰਭਾਵਨਾ ਹੈ। ਹੁਣ ਜੋ ਨਵਾਂ ਕੰਮ ਸੋਚੋਗੇ, ਉਸ ਨੂੰ ਲਾਗੂ ਕਰਨ ਨਾਲ ਬਹੁਤ ਫਾਇਦੇ ਅਤੇ Tularashi ਵਾਲੇ ਉਪਲਬਧੀਆਂ ਹਾਸਲ ਕਰੋਗੇ। ਕਰੀਅਰ ਵਿੱਚ ਚੈਲੰਜ ਐਕਸੈਪਟ ਕਰੋਗੇ। ਅੱਗੇ ਵਧ ਕੇ ਆਪਣਾ ਹੌਸਲਾ, ਆਤਮ ਵਿਸ਼ਵਾਸ ਅਤੇ ਇੱਛਾ ਸ਼ਕਤੀ ਮਜ਼ਬੂਤ ਰੱਖੋ। ਪ੍ਰਾਈਵੇਟ ਸਕੱਤਰ ਲਈ ਤਾਰੀਫ, ਕਿਸਮਤ ਮਿਹਰਬਾਨ, ਪ੍ਰੋਮੋਸ਼ਨ, ਵਿੱਤੀ ਮੌਕੇ, ਯੋਗ ਅਤੇ ਮਨਪਸੰਦ ਜਗ੍ਹਾ ਤੇ ਕੰਮ ਦੇ ਅਵਸਰ ਹਨ। ਵਾਹਨ ਅਤੇ ਫਲੈਟ ਖਰੀਦਣ ਦੇ ਯਤਨ ਕੀਤੇ ਜਾਣਗੇ। ਤੁਹਾਨੂੰ ਮੋਰਚੇ ਤੇ ਚੇਤਾਵਨੀ ਰਹਿਣੀ ਹੈ, ਪਰ ਗੰਭੀਰ ਸਮੱਸਿਆ ਨਹੀਂ। ਆਰਥਿਕ ਮਜ਼ਬੂਤ ਰਹੇਗੀ, ਨੌਕਰੀ ਵਿੱਚ ਵਾਧਾ ਅਤੇ ਬਚਤਾਂ ਵਿੱਚ ਕਾਮਯਾਬੀ। ਪ੍ਰੇਮ ਸੰਬੰਧਾਂ ਵਿੱਚ ਮਧੁਰਤਾ। ਅਣਮੰਗਲਿਤਾਂ ਲਈ ਵਿਆਹ ਦਾ ਯੁੱਗ ਕਰਦੇ ਹਨ। ਪ੍ਰੇਮ ਦਾ ਦਰਵਾਜ਼ਾ ਅਚਾਨਕ ਤੁਹਾਡੇ ਜੀਵਨ ਵਿੱਚ ਖਟਕ ਸਕਦਾ ਹੈ, ਹੋਰ ਦਰਵਾਜ਼ੇ ਵੀ ਖੋਲ ਸਕਦੇ ਹਨ। ਇਸ ਅਵਧੀ ਵਿੱਚ ਤੁਹਾਨੂੰ ਕਿਸੇ ਨੂੰ ਕਰਜ਼ਾ ਦੇਣ ਤੋਂ ਬਚਣਾ ਹੋਵੇਗਾ ਅਤੇ ਆਪਣੀਆਂ ਨਿਵੇਸ਼ਨਾਂ ਨੂੰ ਹੁਣ ਥੋੜੀ ਸਿਆਣਪ ਨਾਲ ਸੰਭਾਲਣਾ ਹੋਵੇਗਾ, ਕਿਉਂਕਿ ਪੈਸਾ ਥੋੜਾ ਜਟਿਲ ਹੋ ਸਕਦਾ ਹੈ। ਪਰ ਕੁਝ ਮਾਮਲਿਆਂ ਵਿੱਚ ਟੈਲੈਂਟ ਵਾਲਿਆਂ ਨੂੰ ਬਹੁਤ ਵੱਡੀ ਸਫਲਤਾ ਮਿਲੇਗੀ।
ਤੁਹਾਨੂੰ ਚੁਸਤ ਰਹਿਣਾ ਹੈ। ਪੈਸਿਆਂ ਲਈ ਜਲਦੀ ਵਿੱਚ ਫੈਸਲਾ ਨਾ ਕਰੋ। ਵੱਡੇ ਵਪਾਰ ਤੋਂ ਪਹਿਲਾਂ ਪਿਤਾ ਨਾਲ ਸਲਾਹ ਕਰੋ। ਆਪਣੇ ਵੱਡੇ ਭਰਾ ਜਾਂ ਕਿਸੇ ਐਕਸਪਰਟ ਤੋਂ ਜ਼ਰੂਰ ਸਲਾਹ ਲਓ। ਜਾਇਦਾਦ ਮਾਮਲਿਆਂ ਵਿੱਚ ਸਾਵਧਾਨੀ ਨਾਲ ਚੱਲੋ, ਨਹੀਂ ਤਾਂ ਥੋੜੀਆਂ ਮੁਸ਼ਕਿਲਾਂ ਆ ਸਕਦੀਆਂ ਹਨ। ਹਾਲਾਂਕਿ ਵੱਖ-ਵੱਖ ਖੇਤਰਾਂ ਵਿੱਚ ਕਾਮਯਾਬੀਆਂ ਤੁਹਾਡੇ ਲਈ ਖੁਸ਼ੀ ਦੇ ਕਾਰਨ ਬਣੇਗੀ। ਤੁਹਾਡੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਬਣੇਗਾ। ਸ਼ਨੀ ਦੇਵ ਤੁਹਾਡੇ ਸੁਪਨੇ ਪੂਰੇ ਕਰਨਗੇ, ਪਰ ਝੂਠੀਆਂ ਗਵਾਹੀਆਂ ਦੇਣ ਤੋਂ ਬਚਣਾ ਹੋਵੇਗਾ। ਮਹੱਤਵਪੂਰਨ ਦਸਤਾਵੇਜ਼ ਤੇ ਸੋਚ ਸਮਝ ਕੇ ਦਸਤਖਤ ਕਰੋ, ਨਹੀਂ ਤਾਂ ਬਾਅਦ ਵਿੱਚ ਮੁਸ਼ਕਿਲਾਂ ਹੋ ਸਕਦੀਆਂ ਹਨ। ਅੱਜ ਦੀ ਪੋਸਟ ਇੰਨਾ ਹੀ।